ਬਾਬਾ ਜੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਹਾਂ ਤੁਸੀਂ ਹੁਣ ਇੱਕ ਗੱਲ ਕਹੀ ਆ ਕਿ ਗਰੀਬ ਪਰਿਵਾਰ ਹਾਂਜੀ ਇੱਥੇ ਮੈਂ ਇੱਕ ਚੀਜ਼ ਦੇਖਣੀ ਚਾਹੁੰਦਾ ਹਾਂ ਕਿ ਜਦੋਂ ਅਸੀਂ ਅਮਰਤ ਸ਼ਾਹ ਕੇ ਸਾਹਿਬ ਸ੍ਰੀ ਗੁਰਕਲਗੀਰ ਪਾਤਸ਼ਾਹੀ ਦੇ ਪੁੱਤਰ ਬਣ ਗਏ ਤੇ ਅਸੀਂ ਤੇ ਸ਼ੁਰੂ ਤੋਂ ਰਾਜੇ ਮਹਾਰਾਜੇ ਆ ਅਸੀਂ ਆਪਣੇ ਆਪ ਨੂੰ ਕਿਉਂ ਇੰਨੀ ਗੱਲ ਕਹਿੰਨੇ ਆ ਕਿ ਅਸੀਂ ਮਤਲਬ ਮਜਬੀ ਸਿੱਖ ਪਰਿਵਾਰ ਜਿਹੜੇ ਨੇ ਜਾਂ ਰੰਗਰੇਟੇ ਪਰਿਵਾਰ ਨੇ ਇਹ ਗਰੀਬ ਇਹ ਮਜਲੂਮ ਇਹ ਇਸ ਦੇ ਬਾਰੇ ਕੋਈ ਦੱਸੋ ਕਿ ਇਹ ਕਿਉਂ ਕੌਮ ਇੰਨੀ ਗੱਲ ਕਹਿੰਦੀ ਹੈ ਜਦੋਂ ਇਹ ਕੌਮ ਸ਼ੁਰੂ ਤੇ ਰਾਜੇ ਮਹਾਰਾਜਿਆਂ ਦੀ ਕੌਮ ਆ ਇਹ ਰਾ ਮਤਲਬ ਸਮਝੋ ਕਿ ਇਹ ਕੌਮ ਜਿਹੜੀ ਆ ਬੜੀ ਉੱਚੀ ਤੇ ਸੁੱਚੀ ਕੌਮ ਆ ਪਰ ਇਹ ਆਪਣੇ ਆਪ ਨੂੰ ਕਿਉਂ ਨੀਵੀਂ ਜਾਤ ਦਿਖਾਉਣੀ ਚਾਹੁੰਦੇ ਆ ਨਹੀਂ ਇਹ ਗੱਲ ਇਹ ਇਸ ਤਰ੍ਹਾਂ ਥੋੜੀ ਸਾਫ ਭਾਈ ਜਾਤ ਨੀਵੀਂ ਦੀ ਗੱਲ ਅਲੱਗ ਆ ਜੀ ਗਰੀਬ ਪਰਿਵਾਰ ਉਹ ਉਹ ਗੱਲ ਲੱਗ ਗਿਆ ਜੀ ਕਿਸੇ ਟਾਈਮ 8 ਪੀੜੀਆਂ ਮੁਗਲੀਆਂ ਹਕੂਮਤ ਦੀਆਂ ਬਾਬਰ ਤੋਂ ਲੈ ਕੇ ਰਾਜ ਕੀਤਾ ਜੀ ਅੱਜ ਉਸੇ ਮੁਗਲਿਆ ਸ਼ਾਹੀ ਪਰਿਵਾਰ ਦੇ ਪਰਿਵਾਰ ਜਿਹੜੇ ਨੇ ਜੀ ਉਹ ਤੁਸੀਂ ਮੇਰੇ ਨਾਲ ਜਾ ਕੇ ਮੈਂ ਤੁਹਾਨੂੰ ਵਿਖਾ ਸਕਦਾ ਕਲਕੱਤੇ ਸ਼ਰੋਡ ਦੇ ਉੱਤੇ ਰੇੜੀ ਲਾ ਕੇ ਤੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਨੇ ਤੇ ਝੂਠੀਆਂ ਪਲੇਟਾਂ ਤੇ ਕੱਪ ਧੋ ਕੇ ਰੋਟੀ ਖਾ ਰਹੇ ਨੇ ਉਹ ਹਾਲਾਤ ਬਦਲਦੇ ਨੇ ਕਦੀ ਲੱਕੜੀ ਬੰਦੇ ਨੂੰ ਜਲਾਉਂਦੀ ਆ ਤੇ ਕਦੀ ਬੰਦਾ ਲੱਕੜੀ ਨੂੰ ਜਲਾਉਂਦਾ ਕਦੀ ਉਹ ਛੇਨਛਾ ਸੀ ਹਿੰਦੁਸਤਾਨ ਦੇ ਅੱਜ ਉਹ ਬਹੁਤ ਗਰੀਬ ਨੇ ਗਰੀਬੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਨੀਵੀਂ ਜਾਤ ਆ ਗਰੀਬ ਜੱਟ ਸਿੱਖ ਵੀ ਜੱਟ ਭਰਾ ਵੀ ਬਹੁਤ ਹੈਗੇ ਨੇ ਗਰੀਬ ਹੋਰ ਵੀ ਬੜੇ ਹੈਗੇ ਬ੍ਰਾਹਮਣ ਵੀ ਬੜੇ ਗਰੀਬ ਹੈਗੇ ਸ਼ਦਾਮੇ ਨਾਲੋਂ ਕਿਹੜਾ ਜ਼ਿਆਦਾ ਗਰੀਬ ਸੀਗਾ ਇਸ ਤਰ੍ਹਾਂ ਕਰਕੇ ਗਰੀਬੀ ਹਰ ਕੌਮ ਵਿੱਚ ਆਉਂਦੀ ਆ ਗਰੀਬੀ ਅਮੀਰੀ ਜਿਹੜੀ ਆਉਂਦੀ ਆ ਇਹਦੇ ਨਾਲ ਜਾਤ ਨੀਵੀਂ ਨਹੀਂ ਹੋ ਜਾਂਦੀ ਪਰ ਤੁਹਾਨੂੰ ਮੈਂ ਇੱਕ ਛੋਟੀ ਸਾਹ ਤੁਸੀਂ ਗੱਲ ਕੀਤੀ ਆ ਸਾਡੇ ਦਿਮਾਗ ਦੇ ਵਿੱਚ ਇਹ ਭਰ ਦਿੱਤਾ ਗਿਆ ਏ ਕਿ ਅਸੀਂ ਦਲਿਤ ਆ ਅਸੀਂ ਛੂਦਰ ਹਾਂ ਸਭ ਤੋਂ ਵੱਡੀ ਚੀਜ਼ ਜਿਹੜੀ ਇਹੋ ਹੀ ਤੁਹਾਡੇ ਮੈਂ ਗੱਲ ਦੇ ਤੇ ਇਸੇ ਚੀਜ਼ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸਾਡੇ ਦਿਮਾਗ ਦੇ ਵਿੱਚ ਹੀ ਇਹ ਕਿਉਂ ਕਿਉਂ ਸਾਡੇ ਦਿਮਾਗ ਦੇ ਵਿੱਚ ਇੱਕ ਇੱਕ ਵੜ ਗਿਆ ਏ ਵੀ ਅਸੀਂ ਦਲਿਤ ਹਾਂ ਹੁਣ ਰਾਸ਼ਟਰਪਤੀ ਦੇ ਕੋਲ ਪੂਰੇ ਦੇਸ਼ ਦੀ ਪਾਵਰ ਹੁੰਦੀ ਆ ਜੀ ਜੀ ਉਹ ਵੀ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਦਲਿਤ ਤੇ ਜੇ ਸਾਡੇ ਦੇਸ਼ ਦਾ ਰਾਸ਼ਟਰਪਤੀ ਦਲਿਤ ਆ ਤੇ ਉਸ ਦੇਸ਼ ਦਾ ਬ੍ਰਾਹਮਣ ਕਿਵੇਂ ਬ੍ਰਾਹਮਣ ਹੋ ਸਕਦਾ ਜਿਹਦਾ ਰਾਸ਼ਟਰਪਤੀ ਪਤੀ ਮਤਲਬ ਪਿਤਾ ਪਿਤਾ ਮਤਲਬ ਪਤੀ ਖਸਮ ਮਾਲਕ ਜਿਸ ਦੇਸ਼ ਦਾ ਖਸਮ ਦਲਤ ਆ ਉਸ ਦੇਸ਼ ਦੇ ਬੱਚੇ ਨਾਗਰਿਕ ਨਾਗਰਿਕ ਬੱਚੇ ਹੁੰਦੇ ਆ ਉਸ ਦੇਸ਼ ਦੇ ਬੱਚੇ ਨਾਗਰਿਕ ਕਿਵੇਂ ਕਹਿ ਸਕਦੇ ਪਈ ਅਸੀਂ ਬ੍ਰਾਹਮਣ ਆ ਇਹ ਸਾਨੂੰ ਸਮਝਣ ਵਾਲੀ ਗੱਲ ਹੈ ਸਾਡੇ ਦਿਮਾਗ 'ਚ ਬਿਠਾ ਛੱਡੀ ਆ ਅੱਜ ਵੇਖੋ ਅਸੀਂ ਭਾਵੇਂ ਕਿੰਨਾ ਮਰਜੀ ਪੜ੍ਹ ਲਿਖ ਜਾਈਏ ਜਿੰਨ ਅੱਜ ਵੀ ਬੜੇ-ਬੜੇ ਡਿਗਰੀਆਂ ਵਾਲੇ ਮੈਂ ਵੇਖੇ ਨੇ ਬੜੇ-ਬੜੇ ਜੱਜ ਵੇਖੇ ਨੇ ਉਹ ਆਪਣੇ ਆਪ ਨੂੰ ਖੁਦ ਕਬੂਲ ਕਰਨਦੇ ਆ ਪਈ ਅਸੀਂ ਦਲਤ ਅਸੀਂ ਸੂਦਰ ਅਸੀਂ ਪਛੜੀਆਂ ਛਰੇਣੀਆਂ ਪਛੜੀ ਛਰੇਣੀ ਦਾ ਅਰਥ ਹੋਰ ਹੁੰਦਾ ਤੇ ਗਰੀਬੀ ਦਾ ਅਰਥ ਹੋਰ ਹੁੰਦਾ ਅਸੀਂ ਗਰੀਬ ਆ ਅਸੀਂ ਦਲਤ ਨਹੀਂ ਆ ਅਸੀਂ ਸ਼ੂਦਰ ਨਹੀਂ ਆ ਅਸੀਂ ਆਦ ਕਾਲ ਤੋਂ ਲੈ ਕੇ ਰਾਜਪੁੱਤਰ ਆ ਉਸ ਤੋਂ ਬਾਅਦ ਸਾਨੂੰ ਖਿਤਾਬ ਮਿਲਿਆ ਗੁਰੂ ਪੁੱਤਰ ਤੇ ਜਿਹਦਾ ਬਾਪ ਸ਼ੈਨਸ਼ਾ ਹੋਵੇ ਦੀਨ ਦੁਨੀ ਦਾ ਮਾਲਕ ਹੋਵੇ ਤੇ ਉਹਦਾ ਪੁੱਤਰ ਕਿਵੇਂ ਦਲਤ ਹੋ ਸਕਦਾ ਹਾਂ ਗਰੀਬੀ ਹਰ ਇੱਕ ਤੇ ਆਉਂਦੀ ਆ ਗਰੀਬੀ ਆਉਂਦੀ ਆ ਪਰ ਜਦੋਂ ਗਰੀਬੀ ਦੇ ਵਿੱਚ ਸਾਡੀ ਮਾਨਸਿਕ ਹਾਲਤ ਐਸੀ ਹੋ ਗਈ ਆ ਸਾਡਾ ਮਾਨਸਿਕ ਮੰਡਲ ਡਿੱਗ ਪਿਆ ਥੱਲੇ ਇਸ ਲਈ ਅਸੀਂ ਅੱਜ ਖੰਡੇ ਬਾਟੇ ਦੀ ਪੌ ਲੈ ਕੇ ਤੇ ਆ ਗੱਲ ਵਿੱਚ ਵੱਡੀ ਤਿੰਨ ਫੁੱਟੀ ਕਿਰਪਾਨ ਪਾ ਕੇ ਗਿੱਟਿਆਂ ਤੱਕ ਚੋਲਾ ਪਾ ਕੇ ਵੀ ਕਹਿੰਨੇ ਜੀ ਅਸੀਂ ਦਲਤਾਂ ਚੋਂ ਆ ਅਸੀਂ ਛੂਦਰਾਂ ਚੋਂ ਆ ਅਸੀਂ ਨੀਵੇਂ ਆ ਜੀ ਸਾਡਾ ਨੀਵੇਂਆਂ ਦਾ ਬਾਟਾ ਨਹੀਂ ਇੱਕ ਕਰਦੇ ਉਹ ਬਾਟਾ ਭਲਿਓ ਉਹਨਾਂ ਦਾ ਵੱਖਰਾ ਹੈ ਤੁਹਾਡਾ ਵੱਖਰਾ ਨਹੀਂ ਹੈ ਤੁਹਾਨੂੰ ਬਾਟਾ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਉਹਨਾਂ ਨੇ ਬਾਟਾ ਕੜਵਾਇਆ ਹੈ ਲੋਹੇ ਦਾ ਖੰਡਾ ਬਾਟਾ ਉਹਨਾਂ ਦਾ ਆਪਦਾ ਹੈ ਜੇ ਗੁਰੂ ਗੋਬਿੰਦ ਸਿੰਘ ਦਾ ਖੰਡਾ ਬਾਟਾ ਹੋਵੇ ਖੰਡਾ ਬਾਟਾ ਤੁਸੀਂ ਆਸੀਂ ਸਮਝਦੇ ਆ ਲੋਹੇ ਦਾ ਖੰਡਾ ਲੋਹੇ ਦਾ ਬਾਟਾ ਉਹ ਤੇ ਮੁਸਲਮਾਨ ਵੀ ਖਰੀਦ ਲੈਣਗੇ ਪਰ ਜਿਹੜਾ ਲੋਹੇ ਦਾ ਖੰਡਾ ਤੇ ਲੋਹੇ ਦਾ ਬਾਟਾ ਮੁਸਲਮਾਨ ਵੀ ਖਰੀਦ ਲੂਗਾ ਪਰ ਗੁਰੂ ਨਾਨਕ ਦੇ ਸਿਧਾਂਤ ਤੇ ਚੱਲੂਗਾ ਤੇ ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਖੰਡੇ ਬਾਟੇ ਦੀ ਪੌਲ ਹੋਏਗੀ ਭਾਵੇਂ ਕੋਈ ਉਹ ਵੱਖਰਾ ਬਾਟਾ ਰੱਖੇ ਭਾਵੇਂ ਇਕੱਠਾ ਰੱਖੇ ਜੇ ਉਹ ਸਿਧਾਂਤ ਨੂੰ ਸਮਝਦਾ ਏ ਵੀ ਗੁਰੂ ਨਾਨਕ ਦਾ ਸਿਧਾਂਤ ਏ ਆ ਵੀ ਏਕ ਪਿਤਾ ਏਕ ਸਕੇ ਹਮ ਬਾਰਕ ਤੇ ਜਿੱਥੇ ਵੰਡੀਆਂ ਪੈ ਗਈਆਂ ਉਹ ਗੁਰੂ ਗੋਬਿੰਦ ਸਿੰਘ ਦਾ ਬਾਟਾ ਕਿਤਰਾ ਹੋ ਗਿਆ ਤੇ ਜਦੋਂ ਅਸੀਂ ਅਸੀਂ ਆਪਣੇ ਆਪ ਨੂੰ ਕਹਿੰਨੇ ਆ ਵੀ ਅਸੀਂ ਮذਬੀ ਸਿੱਖ ਆ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਬਾਟਾ ਨਹੀਂ ਉਸੇ ਅਸੀਂ ਜਾ ਕੇ ਕੀ ਲੈਣਾ ਉਹਨਾਂ ਦੇ ਵਿੱਚ ਵੜ ਕੇ ਅਸੀਂ ਕੀ ਲੈਣਾ ਇਹ ਸਾਡੇ ਮਾਨਸਿਕ ਜਿਹੜਾ ਨਾ ਉਹ ਥੱਲੇ ਡਿੱਗ ਗਿਆ ਜਿਹੜਾ ਮੰਡਲ ਇਹਦਾ ਜਿਹੜਾ ਲੇਬਲ ਬੜਾ ਥੱਲੇ ਆ ਗਿਆ ਅਸੀਂ ਐਵੇਂ ਹੀ ਆਪਣੇ ਆਪ ਨੂੰ ਮੰਨੀ ਜਾਂਦੇ ਆ ਕਿ ਵੀ ਮੈਂ ਦਲਤਿਆਂ ਜੀ ਮੈਂ ਛੂਦਰ ਆ ਅਸੀਂ ਛੂਦਰ ਨਹੀਂ ਦਲਤ ਨਹੀਂ ਗਰੀਬ ਜ਼ਰੂਰ ਹੈਗੇ ਆ ਸੋ ਇਹ ਸਨ ਸਾਡੇ ਨਾਲ ਭਾਈ ਸਾਹਿਬ ਮਨਦੀਪ ਸਿੰਘ ਜੀ ਵਿਦਿਆਰਥੀ ਮੈਂ ਰਾਜਿੰਦਰ ਸਿੰਘ ਸੋਢੀ ਕੈਮਰਾਮੈਨ ਭਾਈ ਸਾਹਿਬ ਭਾਈ ਗੁਰਦੇਵਾਲ ਸਿੰਘ ਜਿਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ